ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਮਰ ਸਰਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਪਿੱਛੋਂ ਜਲਪੰੰਜਨ ਜੋਦੇ ਸ੍ਰੀ ਗੁਰੂ ਨਾਨਕ ਤੇਬ ਜੀ ਦੀ ਛੇਮੀ ਜੋਤ ਸ੍ਰੀ ਗੁਰੂ ਹਰगोबिंद ਸਾਹਿਬ ਜੀ 1644 ਈਸਵੀ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਬਕਾਲਾ ਵਿਖੇ ਪਿਤਾ ਗੁਰੂ ਜੀ ਗੁਰੂ ਹਰगोਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ। ਉੱਥੇ ਗੁਰੂ ਜੀ ਗ੍ਰੈਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਅਧਿਆਤਮਕ ਰੰਗ ਵਿੱਚ ਰੰਗੇ ਰਹਿੰਦੇ। ਉਹਨਾਂ ਦੀ ਨਿਮਰਤਾ, ਦਇਆ ਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਧਿਆਵਾਰਗੀ ਸੀ, ਗਹਿਰੀ ਨਿਵਕਾਰ ਪਰ ਆਤਮਿਕ ਚਮਕ ਨਾਲ ਭਰੀ ਹੋਈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰ ਹੀ ਆਪਣੀ ਕਿਰਪਾਨ ਦੇ ਜੋਹਰ ਵਿਖਾ ਚੁੱਕੇ ਸਨ। ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤੇ ਆਗਲੀ ਮੂਰਤਾਂ ਅਤੇ ਅਧਿਆਤਮਿਕ ਸੁਚਮ ਵਿੱਚ ਲਵਰ ਇਸ ਤੇ ਅੰਤਰ ਵਿਰਤੀ ਵਿੱਚ ਲੀਨ ਰਹਿੰਦੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ ਉਹਨਾਂ ਦਾ ਨਾਮ ਹੀ ਤਾਨਪੁਣ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜਿਆਦਾ ਸਮਾਂ ਭੇਰੇ ਵਿੱਚ ਭਗਤੀ ਹੀ ਕਰਦੇ ਸਨ ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਤੇ ਫਿਰ ਸ੍ਰੀ ਗੁਰੂ ਹਰ Rai ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ 3 ਮਾਰਚ 1764 ਈਸਵੀ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜਿਨ੍ਹਾਂ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਚੋਤੇ ਲਾਇਆ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦੀ ਕਹੇ ਬਾਪਾ ਬਕਾਲੇ ਇਨ੍ਹਾਂ ਸ਼ਬਦਾਂ ਦਾ ਰਹਸ ਮੈ ਸੰਦੇਸ਼ ਦੇ ਕੇ ਆਠਵੇਂ ਪਾਤਸ਼ਾਹੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਮੀ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਟੜਕਣ ਲੱਗੇ ਸਨ ਉਧਰ ਆਪ ਨੂੰ ਗੁਰੂ ਕਹਿਣ ਲੱਗੇ ਸਭ ਤੋਂ ਵੱਡੇ ਦਾਵੇਦਾਰ ਬਾਬਾ ਧੀਰਮਲ ਸਨ ਜਿਨ੍ਹਾਂ ਦੇ ਕੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਪੀੜ ਵੀ ਸੀ ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦ ਦੇ ਵੰਛਸ ਵੀ ਆਪਣੇ ਹੱਕ ਜਤਾਉਣ ਲੱਗ ਪਏ ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋ ਗਈ ਕੌਣ ਹੈ ਸੱਚਾ ਗੁਰੂ ਕੀ ਪਛਾਣ ਹੋਵੇ ਨਵੀਂ ਜੋਤ ਦੀ ਪਾਸਵਲੇ ਦਿੱਲੀ ਦੀ ਸੰਗਤ 21 ਅਗਸਤ ਸਤੰਬਰ 1964 ਇਸੀ ਵਿੱਚ ਬਕਾਲੇ ਪਹੁੰਚੀ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮੱਖਣ ਚਾਹ ਲੁਭਾਣਾ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਦਾ ਸੇਵਕ ਸੇਵਕ ਵੀ ਰਿਹਾ ਸੀ ਅਤੇ ਦਿਲੋਂ ਗੁਰੂ ਸਹਿਬਾਨ ਦਾ ਸੇਵਕ ਸੀ ਇੱਕ ਵਾਰ ਉਸ ਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ ਉਸ ਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ بچਿਆ ਮਾਲ ਸਵਾਵ ਸਾਰਾ ਤਾਂ 500 ਸੋਨੇ ਦੀਆਂ ਮੋਹਰਾਂ ਦਾ ਸਵੰਤ ਭੇਟ ਕਰਾਂਗਾ ਕਿਤੇ ਅਰਦਾਸਾਂ ਗੁਰੂ ਨਾਨਕ ਦੇਵ ਜੀ ਦੇ ਉੱਪਰ ਪਰਵਾਣ ਹੋਈਆਂ ਤੇ ਜਹਾਜ਼ ਬਚ ਗਿਆ ਸੀ ਮਾਨਸ ਦਾ ਗੁਰੂ ਨੂੰ ਮਿਲਣ ਲਈ ਹੋਰ ਬੇਕਰਾਰ ਹੋ ਗਿਆ ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਰਲੇ ਪਹੁੰਚਿਆ ਹਰੇਕ ਤੰਬੀ ਗੁਰੂ ਬਣ ਬੈਠੇ ਨੂੰ ਸੋਹਣੀਆਂ ਪੰਜ-ਪੰਜ ਮੂਰਾ ਭੇਡ ਕਰਕੇ ਆਪ ਮਿਲਿਆ ਪਰ ਕਿਸੇ ਵੀ ਦਸਵੰਦ ਦੀ ਗੱਲ ਨਾ ਕੀਤੀ ਤੇ ਉਹਦੇ ਰੋਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਆਖਿਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਅਸਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਡੋਲ ਸੀ ਪੰਜ ਮੋਰਾਂ ਦਾ ਮੱਥਾ ਜਦੋਂ ਟੇਕ ਦਿੱਤਾ ਸੰਕੇਨ ਵਿਰਤ ਕਰਨ ਲਈ ਸਤਿਗੁਰਾਂ ਨੇ 500 ਮੋਰਾਂ ਦਾ ਸੰਬੰਧ ਦਾ ਜ਼ਿਕਰ ਕੀਤਾ ਮੁਕੇ ਸ਼ੰਕਾ ਚਿਹਰੇ ਤੇ ਚਮਕ ਆ ਗਈ ਹਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋਇਆ ਉਸ ਦੇ ਅੰਦਰੋਂ ਇੱਕੇ ਖਲਾਰੇ ਗੂੰਜ ਨਿਕਲੀ ਗੁਰੂ ਲਾਡੋ ਰੇ ਗੁਰੂ ਲਾਡੋ ਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਲੱਭ ਗਿਆ ਉਸ ਸਮੇਂ ਜੋ ਦਿੱਲੀ ਦੇ ਸੰਗਤ ਵੱਲ ਗੁਰੇ ਆਈ ਲਈ 5 ਪੈਸੇ ਤੇ ਨਾਰੀਅਲ ਵੇਚੇ ਗਏ ਸਨ ਭੇਟ ਕੀਤੇ ਗਏ ਬਾਬਾ ਗੁਰਦਿੱਤਾ ਜੀ ਨੇ ਬਖਸ਼ਿਸ਼ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੇ ਸੰਗਤ ਨੇ ਬੜੇ ਸਤਿਕਾਰ ਨਾਲ ਮੱਥਾ ਟੇਕਿਆ ਪਰ ਉਧਰ ਧੀਰਮਲ ਇਹ ਸੱਚ ਸਹਾਰ ਨਾ ਸਕਿਆ ਉਹ ਆਪਣੇ ਇੱਕ ਹੀ ਸ਼ੀਹਾ ਮਸੰਦ ਆਏ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜ਼ਬਰਨ ਲੁੱਟ ਡੇਰੇ ਲੈ ਗਿਆ ਤੇ ਗੁਰੂ ਜੀ ਉੱਤੇ ਗੋਲੀ ਚਲਵਾਈ ਪਰ ਗੋਲੀ ਸ਼ੂ ਕੇ ਕੋਲੋਂ ਲੰਗੀ ਮੱਖਣਛਾਣੇ ਉੱਤੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਸ਼੍ਰੀ ਗ੍ਰੰਥ ਸਾਹਿਬ ਜੀ ਦੀ ਬੀੜ ਸੇ ਸਾਰਾ ਕੀਮਤੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ ਉਹਨਾਂ ਦਾ ਹਿਰਦਾ ਹਰ ਮੇਰੇ ਦਇਆ ਤੇ ਖਿਮਾ ਨਾਲ ਭਰਪੂਰ ਰਿਹਾ ਵਿਰੋਧੀਆਂ ਦੀ ਚਾਲਾਂ ناکਾਮ ਰਹੀਆਂ ਤੇ ਦਿੱਲੀ ਦੇ ਤੱਕ ਦੇ ਹਾਲਾਤ ਵੀ ਬਦਲੇ ਐਸਾ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅਮਰitsar ਸਾਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ ਸ੍ਰੀ ਅਮਰitsar ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਿ ਬਾੜ ਸਾਜਿ ਸਾਧਿਨ ਬੰਦ ਮਿਲੇ ਤੇ ਗੁਰੂ ਸਹਿ ਬਿਨਾ ਕਿਸੇ ਵਿਵਾਦ ਤੋਂ ਬਾਰੋ ਹੀ ਦਰਸ਼ਨ ਕਰ ਭੱਟ ਗਏ ਗੁਰੂ ਸਾਹਿਬ ਨੇ ਜੈਸਾ ਸਥਾਨ ਪਰ ਗੁਰੂਕਾਰ ਦੇ ਦਰਸ਼ਨ ਕੀਤੇ ਉਸ ਸਥਾਨ ਤੇ ਹੁਣ ਕਰਦੋਆ ਸ੍ਰੀ ਥੜਾ ਸਾਹਿਬ ਸੇ ਸ਼ੋਭਿਤ ਹੈ ਇਸ ਆਖੀ ਦੱਸਦੀ ਹੈ ਕਿ ਸਾਜਸਾਂ ਦੇ ਸਾਈ ਕਿੰਨੇ ਵੀ ਡੁੰਗੇ ਹੋਏ ਡੁੰਗੇ ਹੋਣ ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੜਦੀ ਹੈ ਸੱਚਾ ਨੂਰ ਹਨੇਰੇ ਬਦਲਾਂ ਦੀ ਕਾਲਕ ਵਿੱਚ ਕਦੇ ਲੁਕਦਾ ਨਹੀਂ ਆਖਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ